ਹਾਂਜੀ, ਕੀ ਨਾਮ ਹੈ ਜੀ ਆਪਣਾ?
ਅੰਜੂ ਹੈ।
ਹਾਂਜੀ, ਕਿਹੜੇ ਮਹੱਲੇ ਤੋਂ ਆ?
ਅਸੀਂ ਮਤਾਬਗੜ੍ਹ ਤੋਂ ਭਾਜੀ।
ਹਾਂਜੀ, ਕੀ ਗੱਲ ਕੀ ਹੋਈ ਅੱਜ ਜਿਹੜਾ ਕਿ ਤੁਸੀਂ ਹਸਪੀਟਲ ਆਏ ਪਏ ਆ?
ਹਾਂਜੀ ਸਰ, ਜਿੱਦਾਂ ਮਤਲਬ ਕਹਿਣਾ ਮੇਰਾ ਬੇਟਾ ਮੋਟਰਸਾਈਕਲ ਲੈ ਕੇ ਲੰਘਦਾ ਪਿਆ ਸੀ, ਗਲੀ ਛੋਟੀ ਸੀਗੀ ਤੇ ਉਹ ਮੁੰਡਾ ਮਾਨਕ ਜਿਹੜਾ ਸਕੂਟਰੀ ਤੇ ਸੀ, ਇਹਨੇ ਇਹ ਗੱਲ ਕਹੀ ਵੀ ਸਕੂਟਰੀ ਸਾਈਡ ਤੇ ਕਰ ਲੈ ਭਾਜੀ, ਵੀ ਵੱਜ ਜੂਗੀ ਹਨਾ, ਝਰੀਟ ਪੈ ਜੂਗੀ। ਇੰਨੇ ਦੇ ਵਿੱਚ ਹੀ ਉਹਨੇ ਉੱਤਰ ਕੇ ਇਹਦੇ ਚਪੇੜਾਂ ਚਪੂੜਾਂ ਪਹਿਲਾਂ ਮਾਰੀਆਂ ਤੇ ਸਾਡੇ ਮੋਟਰਸਾਈਕਲ ਤੇ ਇਹਨੇ ਦਾਤ ਮਾਰਨੇ ਸ਼ੁਰੂ ਕਰ ਦਿੱਤੇ ਹੈਗੇ। ਸਾਡੇ ਮੋਟਰਸਾਈਕਲ ਦੀ ਟੈਂਕੀ ਪਾਟ ਗਈ ਹੋਈ ਸਾਰੀ, ਸਾਰਾ ਮੋਟਰਸਾਈਕਲ ਦਾ ਨੁਕਸਾਨ ਕੀਤਾ। ਅਸੀਂ ਫੇਰ ਮੁੰਡਾ ਘਰੇ ਆ ਗਿਆ, ਇਹਨੇ 8-10 ਬੰਦੇ ਫੇਰ ਚਿੱਟਾ ਪਲਾ ਕੇ ਫੇਰ ਸਾਡੇ ਚੌਂਕ 'ਚ ਲਿਆ ਕੇ ਮੁੰਡਿਆਂ ਤਿੰਨਾਂ ਤੇ ਸਾਡਿਆਂ ਤੇ ਵਾਰ ਕੀਤਾ। ਮੇਰੇ ਮੁੰਡੇ ਤਿੰਨੇ ਹੀ ਜ਼ਖਮੀ ਆ।
ਕੀ ਨਾਮ ਹੈ ਤੁਹਾਡੇ ਬੱਚੇ ਦਾ?
ਮੇਰੇ ਮੁੰਡੇ ਦਾ ਵੱਡੇ ਦਾ ਨਾਂ ਰਾਹੁਲ ਆ, ਜਿਹੜਾ ਵਿੱਚ ਕਾਲੜਾ ਮੁੰਡਾ ਮੇਰਾ ਕੰਮ ਤੋਂ ਆਇਆ ਸੀਗਾ, ਉਹਨੂੰ ਵੀ ਇਹਨਾਂ ਨੇ ਫੜ ਲਿਆ ਰਾਹ 'ਚ, ਤੇ ਛੋਟੇ ਮੁੰਡੇ ਦਾ ਨਾਂ ਮੇਰਾ ਪ੍ਰਿੰਸ ਆ।
ਕੀ ਕੰਮ ਕੀ ਕਰਦੇ ਬੱਚੇ ਤੁਹਾਡੇ?
ਵੱਡਾ ਮੁੰਡਾ ਮੇਰਾ ਏਸੀਆਂ ਦਾ ਕਰਦਾ, ਛੋਟਾ ਮੇਰਾ ਸੁਨਿਆਰੇ ਦੇ ਲੱਗਾ ਹੋਇਆ ਆ ਤੇ ਉਦੋਂ ਛੋਟਾ ਜਿਹੜਾ ਉਹ ਫਰੀ ਆ ਹਜੇ, ਉਹ 16 ਸਾਲਾਂ ਦਾ ਆ।
ਕੀ ਕੋਈ ਰੰਜਿਸ਼ਬਾਜੀ ਹੈ ਕਿ ਕੀ?
ਨਹੀਂ ਨਹੀਂ ਭਾਜੀ, ਉੱਦਾਂ ਹੀ। ਇਹ ਤਾਂ ਮੋਟਰਸਾਈਕਲ ਹੀ ਉਹਨੂੰ ਲੈ ਕੇ ਗਿਆ, ਗਲੀ ਛੋਟੀ ਹੋਣ ਦਾ ਕਾਰਨ ਉਹਨੂੰ ਕਿਹਾ ਵੀ ਭਾਜੀ ਸਾਈਡ ਤੇ ਕਰ ਲੈ ਮੋਟਰਸਾਈਕਲ। ਇਹਨੇ ਮਤਲਬ ਕਿ ਉਹ ਹੈਗਾ ਥੋੜਾ ਜਿਹਾ ਬਦਮਾਸ਼, ਆਪਣੇ ਆਪ ਨੂੰ ਕਹਾਉਂਦਾ, ਚਿੱਟਾ ਵੇਚਦਾ ਆ, ਚਿੱਟਾ ਵੇਚਦਾ। ਉਹਨੇ 8-10 ਜਾਣੇ ਸਾਰੇ ਮੁੰਡੇ ਮਹੱਲੇ ਦੇ ਚਿੱਟਾ ਵੇਚਣ ਲਾਏ ਹੋਏ ਆ, ਜਿਹੜੇ ਉਹੋ ਹੀ ਜਿਹੜੇ ਚਿੱਟਾ ਵੇਚਦੇ ਹੀ ਮੁੰਡੇ ਪਲਾ ਕੇ ਉਹਨੇ ਜਿਹੜੇ ਹੈ ਨਾ ਚਿੱਟੇ, ਫੇਰ ਸਾਡੇ ਚੌਂਕ 'ਚ ਆਣ ਕੇ ਮਾਰਿਆ। ਕੈਮਰਿਆਂ ਦੀਆਂ ਤੁਸੀਂ ਉਹ ਕਢਾ ਸਕਦੇ ਆ, ਜਿਹੜੀਆਂ ਵੀਡੀਓ ਹੁੰਦੀਆਂ ਕੈਮਰਿਆਂ ਦੀਆਂ, ਉੱਥੋਂ ਕਢਾ ਸਕਦੇ। ਚੌਂਕ 'ਚ ਆਣ ਕੇ ਇਹਨਾਂ ਨੇ ਰੋੜੇ ਮਾਰੇ, ਦਾਤਰ ਮਾਰੇ ਤਿੰਨੇ ਮੇਰੇ ਮੁੰਡਿਆਂ ਦੇ। ਆਹ ਗਰਦਨ ਤੇ ਦਾਤਰ ਵੱਜਾ ਪਿਆ, ਮੇਰੇ ਮੁੰਡੇ ਦੇ ਸਿਰ ਤੇ ਵੱਜਾ ਪਿਆ ਦਾਤਰ। ਤੇ ਮਹੱਲੇ ਵਾਲੇ ਮੁੰਡੇ ਪਏ ਤੇ ਫੇਰ ਮਤਲਬ ਕਿ ਮੌਕੇ ਤੇ ਪੁਲਿਸ ਨੂੰ ਫੋਨ ਕੀਤਾ ਤੇ ਫੇਰ ਉਹ ਭੱਜੇ ਆ, ਜਿਨ੍ਹਾਂ ਚੋਂ ਇੱਕ ਬੰਦਾ ਅਸੀਂ ਫੜਿਆ, ਆਪ ਹੱਥੀਂ ਫੜ ਕੇ ਪੁਲਿਸ ਨੂੰ ਫੜਾਇਆ।
ਤਾਂ ਤਾਂ ਹੁਣ ਤੁਸੀਂ ਐਸਐਸਪੀ ਤਾਂ ਹੁਣ ਕੀ ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ
ਇਹ 15-20 ਜਾਣੇ ਸੀਗੇ।
ਅਸੀਂ ਉਹਨਾਂ ਕੋਲ ਕਹਿੰਦੇ
ਦੇ ਅਧਿਕਾਰੀ?
ਮੈਂ ਪੁਲਿਸ ਕੋਲ ਇਹੀ ਮੰਗ ਕਰਦੀ ਆ ਕਿ ਇਹਨਾਂ ਨੂੰ, ਨਸ਼ੇ ਵੇਚਣ ਵਾਲਿਆਂ ਨੂੰ ਹਨਾ ਤੁਸੀਂ ਨੱਥ ਪਾਓ, ਕਿਉਂਕਿ ਸਾਡੇ ਮਹੱਲੇ ਇਹ ਨਸ਼ਾ ਵੇਚਦੇ ਵੇਚਦੇ 8-10 ਹਜ਼ਾਰ ਜਿਹੜੇ ਇਹਨਾਂ ਨੇ ਪੀ ਕੇ ਮੇਰੇ ਬੱਚਿਆਂ ਤੇ ਹਮਲਾ ਕੀਤਾ, ਜਿਹਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਆ।
ਸਖਤ ਸਖਤ ਕਾਰਵਾਈ ਕੀਤੀ ਜਾਵੇ।
ਤੇ ਪੁਲਿਸ ਨੂੰ ਮੇਰੀ ਇਹੀ ਬੇਨਤੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਜਿੱਦਾਂ ਮੇਰੇ ਬੱਚਿਆਂ ਦੇ ਮਾਰੀਆਂ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ। ਜਿਹੜੇ 15-20 ਮੁੰਡੇ ਇਹਨਾਂ ਨੇ ਕੀਤੇ ਸੀਗੇ, ਇਹਨਾਂ ਲਿਆਂਦੇ ਨਸ਼ਾ ਪਿਲਾ ਕੇ, ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਕੋਈ ਨਾਮ ਪਤਾ ਵਾ ਉਹ ਜਿਹਨਾਂ ਨੇ ਹਮਲਾ ਕੀਤਾ?
ਹਾਂਜੀ, ਮਾਨਕ ਹੀ, ਸੋਨੂ ਹੀਗਾ, ਬਾਕੀ ਮਤਲਬ ਕਿ ਸਾਰੇ ਮਹੱਲੇ ਦੇ ਹੀ ਆ ਮੁੰਡੇ ਜਿਹੜੇ, ਸਾਰੇ ਨਸ਼ੇੜੀ ਹੀਗੇ।
ਕੀ ਨਾਮ ਹੈ ਜੀ ਆਪਣਾ?
ਪ੍ਰਿੰਸ ਸਰ ਜੀ।
ਹਾਂਜੀ, ਕਿੱਥੋਂ ਰਹਿਣ ਵਾਲੇ ਹੋ?
ਮਤਾਬਗੜ੍ਹ ਮੁਹੱਲਾ।
ਕੀ ਗੱਲ ਕੀ ਹੋਈ ਅੱਜ?
ਉਹ ਕੁਛ ਨਹੀਂ ਭਾਈ, ਮੈਂ ਇਹਦਾ ਚੌਂਕ ਦੇ ਵਿੱਚ ਖੜਾ ਸੀ ਤੇ ਸਕੂਟਰੀ ਸੀ, ਭੀੜੀ ਗਲੀ ਆ ਉੱਥੇ, ਸਕੂਟਰੀ ਮੈਂ ਕੱਢਣ ਲੱਗਾ ਤੇ ਇਹਦੀ ਮੈਂ ਇਹਨੂੰ ਕਿਹਾ ਵੀ ਪਰੇ ਕਰ ਲੈ ਸਕੂਟਰੀ, ਤੇਰੀ ਛਿੰਦੀ ਨਾ ਜਾਵੇ। ਇਹਨਾਂ ਨੇ ਭਾਈ ਕੁਛ ਨਹੀਂ ਕੀਤਾ, ਸੱਟਾਂ ਸੁੱਟਾਂ ਕੱਢੀਆਂ, ਮੇਰਾ ਮੋਟਰਸਾਈਕਲ ਭੰਨਤਾ, ਮੋਟਰਸਾਈਕਲ ਘਰੇ ਖੜਾ ਵਾ, ਟੈਂਕੀ ਟੂੰਕੀ ਪਾੜਤੀ ਇਹਨਾਂ ਨੇ ਸਾਰੀ। ਬਾਅਦ 'ਚ ਫੇਰ ਮੁਹੱਲੇ ਆਏ, ਅਸੀਂ ਦੋਵੇਂ, ਮੈਂ ਤੇ ਮੇਰਾ ਬ੍ਰਦਰ ਖੜੇ ਸੀ ਚੌਂਕ ਦੇ ਵਿੱਚ। ਇਹਨਾਂ ਨੇ ਆ ਕੇ ਸਾਡੇ ਸੱਟਾਂ ਸੁੱਟਾਂ ਮਾਰੀਆਂ। ਉੱਧਰੋਂ ਫਿਰ ਇਹ ਆ ਕੰਮ ਤੋਂ ਛੁੱਟੀ ਹੋ ਗਏ, 2 ਵਜੇ ਦੇ ਵਿੱਚ ਵਿੱਚ ਇਹ ਆ ਤੇ ਆ ਕੇ ਇਹਨਾਂ ਨੂੰ ਵੀ, ਉਹਨੇ ਇਹਨੂੰ ਵੀ ਫੜ ਲਿਆ, ਤਿੰਨਾਂ ਦੇ ਸਾਡੇ ਭਰਾਵਾਂ ਦੇ ਸੱਟਾਂ।
ਕੀ ਨਾਮ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਬਾਬਾ ਮਾਣਕ ਸੀ, ਇੱਕ ਉਹ ਨੀਲੂ ਦਾ ਭਰਾ ਜਿਹੜਾ, ਕੀ ਉਹਦਾ ਨਾਮ, ਜਿਹੜਾ ਸਮਾਨ ਲਾਉਂਦਾ, ਗੱਬਰ।
ਤੇ ਇੱਕ ਹੋਰ ਵੀ ਦਾ ਕੀ ਨਾਮ ਸੀ ਜਿਹੜਾ ਕਾਲਾ ਜਿਹਾ, ਸੱਤ ਅੱਠ ਜਣੇ ਆ, ਸੋਨੂੰ ਵੀ ਇੱਕ, ਤੇ ਇੱਕ ਉਹ ਜਿਹੜਾ ਸਮਾਨ ਵੇਚਦਾ ਕੀ ਲੰਗੜਾ, ਕੀ ਉਹਦਾ ਨਾਮ?
ਭਾਈ 7-8 ਜਣੇ। ਹਾਂਜੀ। ਬੰਸੇ ਦਾ ਭਰਾ।
ਬੰਸਾ, ਬੰਸਾ ਹੀ ਬੰਸਾ ਹੀ ਇੱਕ, ਤੇ ਇੱਕ ਉਹ ਹੀ ਮੇਨ ਜਿਹਨੂੰ ਉੱਥੇ ਪੁਲਿਸ ਵਾਲਿਆਂ ਨੇ ਫੜਿਆ, ਮੈਨੂੰ ਉਹਦਾ ਕੀ ਨਾਮ ਪਤਾ ਨਹੀਂ ਮੈਨੂੰ।
ਕਾਲਾ ਆ ਪਤਾ ਨਹੀਂ ਬੰਸਾ।
ਕਾਲਾ ਜਿਹਾ ਇੱਕ ਹੋਰ ਹੀ, ਸੱਤ ਅੱਠ ਜਣੇ ਸੀ ਟੋਟਲ ਜਾਣੇ।
ਸਮਾਨ ਆ ਵੇਚਦੀ ਸਾਰੇ ਭਾਈ।
ਤਾਂ ਹੁਣ ਤੁਸੀਂ ਪੁਲਿਸ ਤੋਂ ਕੀ ਮੰਗ ਕੀ ਕਰਦੇ?
ਬਸ ਕੋਈ ਨਹੀਂ ਸਰ, ਇਨਸਾਫ ਚਾਹੀਦਾ ਸਾਨੂੰ। ਕਿਹੜੀ ਗੱਲੋਂ ਲੜਾਈ, ਸਾਡੇ ਮੋਟਰਸਾਈਕਲ ਤੋੜਿਆ।
ਉਹਨਾਂ ਦੇ ਜੋ ਕਾਰਵਾਈ ਬਣਦੀ ਕੀਤੀ ਜਾਵੇ।
ਹਾਂਜੀ, ਜੋ ਕਾਰਵਾਈ ਬਣਦੀ ਕੀਤੀ ਜਾਵੇ। ਸਾਡਾ ਮੋਟਰਸਾਈਕਲ ਵੀ ਟੁੱਟਾ ਵਾ, ਦੇਖੋ ਇਹ ਟੈਂਕੀ ਟੁੱਟੀ ਉਹਨਾਂ ਨੇ ਤੋੜੀ ਆ। ਇਨਸਾਫ ਚਾਹੀਦਾ ਵਾ, ਜੋ ਕਾਰਵਾਈ ਹੁੰਦੀ ਉਹ ਕਰਾਓ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਰਾਹੁਲ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮਹਿਤਾਬਗੜ੍ਹ।
ਕੀ ਗੱਲ ਕੀ ਹੋਈ ਸੀ ਅੱਜ?
ਗੱਲ ਕੁਛ ਨਹੀਂ ਜੀ, ਅਸੀਂ ਲੰਘਣ ਲੱਗੇ ਸੀ, ਸਕੂਟਰੀ ਪਰੇ ਕਰਨ ਦਾ ਕਿਹਾ ਤੇ ਉਹਨਾਂ ਨੇ ਨਾਲ ਹੀ ਉਹਨਾਂ ਨੇ ਦਾਤ ਦੂਤ ਕੱਢ ਕੇ ਸਾਡੇ ਮਾਰਤੇ। ਮੋੜ ਉਹ ਹੈਗੇ ਜੀ 7-8 ਜਣੇ ਜੀ।
ਕਿੰਨੇ ਜਣੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ? ਕੀ ਤੁਹਾਨੂੰ ਪਹਿਚਾਣ ਹੈਗੀ?
ਹਾਂਜੀ, ਹੈਗੀ ਹੈ ਜੀ।
ਕੋਈ ਪੁਰਾਣੀ ਕੋਈ ਰੰਜਿਸ਼ ਹੋਈ?
ਨਹੀਂ ਨਹੀਂ ਜੀ, ਕੋਈ ਰੰਜਿਸ਼ ਨਹੀਂ ਉਹਨਾਂ ਨਾਲ ਆਪਣੀ।
ਕਿਸ ਗੱਲ ਤੋਂ ਲੈ ਕੇ ਕਹਿ ਲਓ ਕਿ ਤੁਹਾਡੇ ਤੇ ਹਮਲਾ ਹੋਇਆ?
ਅਸੀਂ ਜੀ ਸਕੂਟਰੀ ਗੱਭੇ ਲਾਈ ਪਈ ਸੀ ਉਹਨਾਂ ਨੇ, ਅਸੀਂ ਕਿਹਾ ਪਰੇ ਕਰੋ, ਅਸੀਂ ਲੰਘਣਾ, ਤੇ ਇੰਨੇ 'ਚ ਹੀ ਉਹਨਾਂ ਨੇ ਧੱਕੇ ਮਾਰੇ, ਚਪੇੜ ਮਾਰਤੀ, ਨਾਲ ਹੀ ਉਹ ਦਾਤ ਦੂਤ ਕੱਢ ਲਿਆ ਮਾਰਤੇ, ਮੋਟਰਸਾਈਕਲ ਵੀ ਤੋੜਤਾ ਸਾਡਾ।
ਤਾਂ ਕਿਹਨਾਂ ਤੇ ਹਮਲਾ ਹੋਇਆ ਤੁਹਾਡੇ ਪਰਿਵਾਰ ਦੇ ਵਿੱਚ?
ਹਾਂ, ਸਾਡੇ ਤਿੰਨਾਂ ਭਰਾਵਾਂ 'ਤੇ ਹੀ ਹੋਇਆ ਜੀ।
ਤਿੰਨਾਂ ਭਰਾਵਾਂ ਤੇ।
ਹਾਂਜੀ।
ਤਾਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਹੋ?
ਅਸੀਂ ਇਹੀ ਕਹਿੰਦੇ ਜੀ, ਸਜ਼ਾ ਸਜ਼ਾ ਮਿਲਣੀ ਚਾਹੀਦੀ ਜੀ ਉਹਨਾਂ ਨੂੰ, ਨਜਾਇਜ਼ ਮਾਰੀ ਸਾਡੇ। ਹਾਂਜੀ, ਜੋ ਕਾਰਵਾਈ ਬਣਦੀ ਕੀਤੀ ਜਾਵੇ ਉਹਨਾਂ ਦੀ।
ਕੋਈ ਪਹਿਚਾਣ ਹੈਗੀ ਕਿਹਨਾਂ ਜਿਨ੍ਹਾਂ ਵੱਲੋਂ ਤੁਹਾਡੇ ਤੇ ਹਮਲਾ ਕੀਤਾ ਗਿਆ?
ਹਾਂਜੀ ਹਾਂਜੀ, ਪਛਾਣ ਹੈਗੀ ਆ ਜੀ ਉਹਨਾਂ ਹਾਂਜੀ।
ਕੀ ਨਾਮ ਆ? ਕੀ ਨਾਮ ਆ ਜਿਹਨਾਂ?
ਬਾਬਾ ਮਾਣਕ ਜੀ।
ਹੋਰ?
ਹੋਰ ਹੈਗਾ ਜੀ ਆਪਣਾ ਗੱਬਰ, ਅਤੇ ਕੀ ਨਾਂ ਉਹਦਾ, ਇਹ ਹੋਰ ਬਾਕੀ ਨਾਂ ਚੇਤੇ ਨਹੀਂ ਆਉਂਦੇ ਜੀ, ਹੈਗੇ ਸਾਰਿਆਂ ਦੇ ਪਤਾ ਜੀ, ਘਰ ਸਾਰਿਆਂ ਦੇ ਪਤਾ ਉੱਦਾਂ।